ਜਦ ਸੰਗਤਾਂ ਵਿੱਚ ਨਵਾਂ ਜੋਸ਼ ਭਰਦੇ, ਯੋਧਿਆਂ ਨੂੰ ਹੌਸਲਾ ਦਿੰਦੇ ਜਾਂ ਕੌਮ ਲਈ ਅਦਭੁਤ ਫੈਸਲੇ ਲੈਂਦੇ, ਉਸ ਦੇ ਪਿੱਛੇ ਮਾਤਾ ਗੁਜਰੀ ਜੀ ਦੇ ਸੰਸਕਾਰ ਹੀ ਸਨ। ਉਹਨਾਂ ਨੇ ਆਪਣੇ ਪੁੱਤਰ ਨੂੰ ਸਿਰਫ ਕਿਰਪਾਨ ਤੇ ਕਲਮ ਦਾ ਧਨੀ ਹੀ ਨਹੀਂ ਬਣਾਇਆ, ਸਗੋਂ ਮੁਆਫ ਕਰਨਾ, ਸੇਵਾ ਕਰਨੀ ਅਤੇ ਇਨਸਾਫ ਲਈ ਅਡੋਲ ਖੜ੍ਹਾ ਰਹਿਣਾ ਵੀ ਸਿਖਾਇਆ। ਠੀਕ ਹੈ ਜੀ, ਮਾਤਾ ਗੁਜਰੀ ਜੀ ਦਾ ਜੀਵਨ ਵਿੱਚ ਬਹੁਤ ਬੜਾ ਰੋਲ ਹੈ। ਪਹਾੜੀ ਰਾਜਿਆਂ ਨਾਲ ਹੋਣ ਵਾਲੀਆਂ ਝੜਪਾਂ ਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਸਿਪਾਹੀਆਂ ਨੂੰ ਪ੍ਰੇਰਨਾ ਦਿੰਦੇ। ਉਹਨਾਂ ਦਾ ਇੱਕੋ ਸੰਦੇਸ਼ ਹੁੰਦਾ, "ਤੁਸੀਂ ਗੁਰੂ ਦੇ ਸਿੰਘ ਹੋ, ਸੱਚ ਤੇ ਅਡੋਲ ਰਹੋ, ਉਹ ਜਿੱਤ ਹੀ ਹੋਵੇਗੀ।" ਇਹ ਸ਼ਬਦ ਸਿੰਘਾਂ ਦੇ ਦਿਲਾਂ ਵਿੱਚ ਹੌਸਲੇ ਰਹਿਣ ਦੀਆਂ ਲਹਿਰਾਂ ਪੈਦਾ ਕਰਦੇ। ਮਾਤਾ ਗੁਜਰੀ ਜੀ ਦੀ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ, ਸਗੋਂ ਉਹਨਾਂ ਨੂੰ ਅਨੰਤ ਪ੍ਰੇਰਨਾ ਹੈ ਜੋ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ। ਖਾਲਸੇ ਦੀ ਸਾਜਨਾ ਦੇ ਪਿੱਛੇ ਜੋ ਹੌਸਲਾ ਤੇ ਵਿਸ਼ਵਾਸ ਸੀ, ਉਸ ਦੀਆਂ ਜੜ੍ਹਾਂ ਮਾਤਾ ਗੁਜਰੀ ਜੀ ਦੇ ਵਰਸਾਏ।